ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਹਮਲੇ ਤੋਂ 15 ਦਿਨਾਂ ਬਾਅਦ ਭਾਰਤੀ ਫੌਜ ਨੇ ਰਾਤ 1:44 ਮਿੰਟਾਂ ਤੇ ਇੱਕ ਏਅਰ ਸਟ੍ਰਾਈਕ ਕੀਤਾ। ਏਅਰ ਸਟ੍ਰਾਈਕ ਪਾਕਿਸਤਾਨ ਸਥਿਤ ਉਹਨਾਂ ਆਤੰਕੀ ਟਿਕਾਣਿਆਂ ਦੇ ਉੱਪਰ ਕੀਤਾ ਜਿੱਥੇ ਜਿੱਥੇ ਟਾਰਗੇਟ ਕੀਤਾ ਹੋਇਆ ਸੀ ਭਾਰਤੀ ਫੌਜ ਨੇ, ਜਿੱਥੋਂ ਜਿੱਥੋਂ ਇਨਫੋਰਮੇਸ਼ਨ ਕਲੈਕਟ ਕੀਤੀ ਸੀ ਕਿ ਇੱਥੇ ਉਹ ਆਤੰਕਵਾਦੀਆਂ ਦੇ ਟਿਕਾਣੇ ਨੇ, ਜਿਨ੍ਹਾਂ ਟਿਕਾਣਿਆਂ ਦੇ ਉੱਪਰ ਉਹ ਆਤੰਕਵਾਦੀ ਲੁਕੇ ਹੋਏ ਨੇ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਘਟਨਾ ਨੂੰ ਅੰਜਾਮ ਕੀਤਾ। ਤਾਂ ਦੱਸ ਦਈਏ ਕਿ ਇਹ ਪਾਕਿਸਤਾਨ ਦੇ ਉੱਪਰ ਹਮਲਾ ਨਹੀਂ ਹੈ, ਇਹ ਪਾਕਿਸਤਾਨ ਦੇ ਵਿੱਚ ਸਥਿਤ ਆਤੰਕੀ ਟਿਕਾਣਿਆਂ ਤੇ ਇਹ ਸਟ੍ਰਾਈਕ ਕੀਤਾ ਹੈ। ਤਾਂ 9 ਟਿਕਾਣਿਆਂ ਤੇ ਲੰਘੀ ਰਾਤ ਭਾਰਤੀ ਫੌਜ ਨੇ ਏਅਰ ਸਟ੍ਰਾਈਕ ਕੀਤਾ, ਜਿਹਦੇ ਵਿੱਚ 9 ਟਿਕਾਣਿਆਂ ਨੂੰ ਜਿਹੜਾ ਤਬਾਹ ਕੀਤਾ ਗਿਆ। ਦੱਸ ਦਈਏ ਕਿ ਪੀਓਕੇ ਦੇ ਵਿੱਚ ਇਹ ਏਅਰ ਸਟ੍ਰਾਈਕ ਹੋਈ। ਪੀਓਕੇ ਤੋਂ ਬਿਨਾਂ ਪਾਕਿਸਤਾਨ ਦੇ ਬਹਾਵਲਪੁਰ ਤੇ ਮੁਜ਼ੱਫਰਾਬਾਦ ਦੇ ਵਿੱਚ ਵੀ ਜਿਹੜੇ ਆਤੰਕੀ ਟਿਕਾਣੇ ਬਣੇ ਹੋਏ ਸੀ, ਉਹਨਾਂ ਦੇ ਉੱਪਰ ਇੱਕ ਏਅਰ ਸਟ੍ਰਾਈਕ ਕੀਤਾ ਗਿਆ। ਇਸ ਏਅਰ ਸਟ੍ਰਾਈਕ ਦੇ ਵਿੱਚ ਹਾਲੇ ਤੱਕ ਇੰਡੀਅਨ ਆਰਮੀ ਵੱਲੋਂ ਜੋ ਡਿਫੈਂਸ ਆਫ ਮਿਨਿਸਟਰੀ ਵੱਲੋਂ ਇੱਕ ਅਪਡੇਟ ਦਿੱਤੀ ਗਈ ਆ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਪਾਕਿਸਤਾਨ ਦੇ ਪੀਓਕੇ ਸਥਿਤ ਦੇ ਵਿੱਚ ਜਿਹੜੇ ਪਾਕਿਸਤਾਨ ਦੇ ਵਿੱਚ ਪੀਓਕੇ ਦੇ ਵਿੱਚ ਟਿਕਾਣੇ ਬਣੇ ਹੋਏ ਸੀ ਅੱਤਵਾਦੀਆਂ ਦੇ, ਉਹਨਾਂ ਤੋਂ ਬਿਨਾਂ ਪਾਕਿਸਤਾਨ ਦੇ ਬਾਕੀ ਜਿਹੜੇ ਏਰੀਆਜ਼ ਨੇ ਜਿਹੜੇ ਪੰਜਾਬ ਨਾਲ ਟੱਚ ਹੁੰਦੇ ਨੇ, ਬਹਾਵਲਪੁਰ ਤੇ ਮੁਜ਼ੱਫਰਾਬਾਦ, ਉਹਦੇ ਵਿੱਚ ਵੀ ਕੁਝ ਪਾਕਿਸਤਾਨ ਦੇ ਜਿਹੜੇ ਅਸੀਂ ਇਲਾਕਿਆਂ ਦੇ ਵਿੱਚ ਆਤੰਕੀ ਟਿਕਾਣਿਆਂ ਨੂੰ ਟਰੇਸ ਕੀਤਾ ਸੀ, ਉੱਥੇ ਵੀ ਇਹ ਏਅਰ ਸਟ੍ਰਾਈਕ ਕੀਤੀ ਗਈ ਹੈ। ਤੇ ਇੰਡੀਅਨ ਆਰਮੀ ਵੱਲੋਂ ਜਿਹੜੀ ਪ੍ਰੈਸ ਰਿਲੀਜ਼ ਕੀਤੀ ਗਈ ਹੈ, ਉਹਦੇ ਵਿੱਚ ਦੱਸਿਆ ਗਿਆ ਕਿ ਇਹ ਹਮਲੇ ਸਿਰਫ ਅੱਤਵਾਦੀ ਟਿਕਾਣਿਆਂ ਤੇ ਕੀਤੇ ਗਏ ਨੇ। ਇਸ ਦੇ ਕਾਊਂਟਰ ਦੇ ਵਿੱਚ, ਇਸ ਦੇ ਉਲਟ ਜਿਹੜਾ ਹੈਗਾ ਪਾਕਿਸਤਾਨ ਵੱਲੋਂ ਵੀ ਅਟੈਕ ਕੀਤਾ ਗਿਆ ਰਾਜੌਰੀ ਸਟੇਸ਼ਨ ਦੇ ਵਿੱਚ, ਰਾਜੌਰੀ ਏਰੀਆ ਦੇ ਵਿੱਚ, ਭਾਰਤ ਦੇ ਰਾਜੌਰੀ ਏਰੀਆ ਦੇ ਵਿੱਚ ਪਾਕਿਸਤਾਨ ਨੇ ਵੀ ਅਟੈਕ ਕੀਤਾ ਤੇ ਪਾਕਿਸਤਾਨ ਦੀ ਆਰਮੀ ਕਿਸੇ ਵੀ ਟਿਕਾਣੇ ਨੂੰ ਟਾਰਗੇਟ ਨਹੀਂ ਕੀਤਾ ਹੈ। ਮਿਨਿਸਟਰੀ ਆਫ ਡਿਫੈਂਸ ਨੇ ਇਹ ਵੀ ਦੱਸਿਆ ਕਿ ਪਾਕਿਸਤਾਨੀ ਫੌਜ ਦੇ ਕਿਸੇ ਵੀ ਟਿਕਾਣੇ ਨੂੰ ਜਾਂ ਕਿਸੇ ਵੀ ਲੋਕੇਸ਼ਨ ਨੂੰ ਅਸੀਂ ਟਾਰਗੇਟ ਨਹੀਂ ਕੀਤਾ, ਉਹਨਾਂ ਦੇ ਉੱਪਰ ਅਸੀਂ ਕਿਸੇ ਤਰ੍ਹਾਂ ਦਾ ਹਮਲਾ ਨਹੀਂ ਕੀਤਾ, ਨਾ ਹੀ ਸਿਵਲੀਅਨ ਦੇ ਉੱਪਰ ਕੋਈ ਹਮਲਾ ਕੀਤਾ ਹੈ। ਤਾਂ ਇਹ ਹਮਲਾ ਸਿਰਫ ਉਹਨਾਂ ਟਿਕਾਣਿਆਂ ਤੇ ਕੀਤਾ ਜਿੱਥੇ ਜਿੱਥੇ ਆਤੰਕਵਾਦੀ ਲੁਕੇ ਹੋਏ ਸਨ। ਪੀਓਕੇ ਤੇ ਪਾਕਿਸਤਾਨ ਦੇ ਵਿੱਚ ਬਹਾਵਲਪੁਰ ਔਰ ਮੁਜ਼ੱਫਰਾਬਾਦ ਦੇ ਵਿੱਚ ਜਿਹੜੇ ਹਮਲੇ ਹੋਏ ਨੇ। ਤਾਂ ਇਸ ਦੇ ਚੱਲਦਿਆਂ ਭਾਰਤ ਦੇ ਵਿੱਚ ਅਲਰਟ ਕੀਤਾ ਗਿਆ। ਭਾਰਤ ਦੇ ਖਾਸ ਕਰਕੇ ਪੰਜਾਬ ਸਥਿਤ ਉਹ ਇਲਾਕੇ ਜਿਹੜੇ ਬਾਰਡਰ ਦੇ ਨਾਲ ਲੱਗਦੇ ਨੇ, ਜਿਹੜੇ ਬਾਰਡਰ ਦਾ ਘੱਟੋ ਘੱਟ ਪੰਜਾਬ ਦਾ 600 ਕਿਲੋਮੀਟਰ ਦਾ ਏਰੀਆ ਬਾਰਡਰ ਦੇ ਨਾਲ ਲੱਗਦਾ ਪਾਕਿਸਤਾਨ ਦੇ ਨਾਲ, ਉਹਨਾਂ ਨੂੰ ਅਲਰਟ ਕੀਤਾ ਗਿਆ। ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਗਈਆਂ ਤੇ ਖਾਸ ਕਰਕੇ ਏਅਰਪੋਰਟ ਬੰਦ ਕਰ ਦਿੱਤੇ ਗਏ ਨੇ। ਤਾਂ ਜਿਹੜੇ ਜਿਹੜੇ ਏਅਰਪੋਰਟ ਬੰਦ ਕੀਤੇ ਨੇ, ਚੰਡੀਗੜ੍ਹ, ਅੰਮ੍ਰਿਤਸਰ, ਸ਼੍ਰੀਨਗਰ, ਜੰਮੂ, ਲੇਹ ਤੇ ਧਰਮਸ਼ਾਲਾ, ਇਹ ਏਅਰਪੋਰਟ ਬੰਦ ਕਰ ਦਿੱਤੇ ਗਏ ਨੇ, ਫਲਾਈਟਾਂ ਰੱਦ ਕੀਤੀਆਂ ਗਈਆਂ ਨੇ ਜਾਂ ਉਹਨਾਂ ਨੂੰ ਡਾਇਵਰਟ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਇਹਦੇ ਨਾਲ ਹੀ ਜਿਹੜੇ 5 ਜ਼ਿਲ੍ਹੇ ਨੇ, ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ ਤੇ ਫਿਰੋਜ਼ਪੁਰ ਤੇ ਫਾਜ਼ਿਲਕਾ, ਇਹਨਾਂ ਜ਼ਿਲ੍ਹਿਆਂ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਕਰ ਦਿੱਤੀਆਂ ਨੇ, ਬੰਦ ਕਰ ਦਿੱਤੇ ਗਏ ਨੇ। ਤੇ ਖਾਸ ਕਰਕੇ ਜਿਹੜੇ ਆਫੀਸਰਸ ਨੇ, ਜਿਹੜੇ ਮੁਲਾਜ਼ਮ ਨੇ, ਉਹਨਾਂ ਦੀਆਂ ਵੀ ਛੁੱਟੀਆਂ, ਹਰ ਤਰ੍ਹਾਂ ਦੀ ਛੁੱਟੀ ਜਿਹੜੀ ਹੈਗੀ ਆ ਉਹ ਰੱਦ ਕਰ ਦਿੱਤੀ ਗਈ ਹੈ। ਤਾਂ ਇਹ ਸਖਤ ਆਦੇਸ਼ ਹੋਏ ਨੇ, ਇਹ ਸਖਤ ਹੁਕਮ ਹੋਏ ਨੇ ਸਰਕਾਰ ਵੱਲੋਂ ਕਿ ਕਿਸੇ ਤਰ੍ਹਾਂ ਦੇ ਜਿਹੜੇ ਸਰਹੱਦੀ ਇਲਾਕਿਆਂ ਤੇ ਸਕੂਲ ਆ ਉਹ ਖੋਲ੍ਹੇ ਨਹੀਂ ਜਾਣਗੇ, ਵਿੱਦਿਅਕ ਅਦਾਰੇ ਬੰਦ ਰਹਿਣਗੇ ਤੇ ਨਾਲ ਖਾਸ ਕਰਕੇ ਏਅਰਪੋਰਟਸ ਦੀ ਵੀ ਸੁਰੱਖਿਆ ਵਧਾਈ ਗਈ ਹੈ। ਇਸ ਦੇ ਚੱਲਦਿਆਂ ਅੱਜ ਭਾਰਤ ਦੇ 244 ਜ਼ਿਲ੍ਹਿਆਂ ਦੇ ਵਿੱਚ, 244 ਜ਼ਿਲ੍ਹਿਆਂ ਦੇ ਵਿੱਚ ਅੱਜ ਮੌਕ ਡਰਿਲ ਹੋਵੇਗੀ। ਸਕੂਲਾਂ ਕਾਲਜਾਂ ਦੇ ਵਿੱਚ ਮੌਕ ਡਰਿਲ ਦੀ ਜਿਹੜੀ ਇੱਕ ਰਿਹਰਸਲ ਕਰਵਾਈ ਜਾਵੇਗੀ ਵਿਦਿਆਰਥੀਆਂ ਨੂੰ ਤੇ ਨਾਲ ਹੀ ਸਿਵਲੀਅਨ ਨੂੰ ਕਿਵੇਂ ਆਪਾਂ ਸੇਫ ਰੱਖਣਾ, ਸਿਵਲੀਅਨ ਨੂੰ ਕਿਵੇਂ ਬਚਾਉਣਾ, ਜਦੋਂ ਸਾਇਰਨ ਵੱਜੇਗਾ, ਹਵਾਈ ਹਮਲੇ ਦਾ ਸਾਇਰਨ ਹੋਵੇਗਾ, ਸਾਇਰਨ ਦੇ ਦੌਰਾਨ ਆਪਣੇ ਆਪ ਨੂੰ ਅਸੀਂ ਕਿਵੇਂ ਸੇਫ ਜਗ੍ਹਾ ਤੇ ਲੈ ਕੇ ਜਾਣਾ, ਆਪਣੇ ਆਪ ਨੂੰ ਕਿਵੇਂ ਬਚਾਉਣਾ, ਖਾਸ ਕਰਕੇ ਬੱਚਿਆਂ ਤੇ ਬਜ਼ੁਰਗਾਂ ਨੂੰ ਕਿਵੇਂ ਬਚਾਉਣਾ, ਇਹ ਸਿਖਾਇਆ ਜਾਵੇਗਾ। ਤੇ ਇਸ ਦੇ ਨਾਲ ਹੀ ਰਾਤ ਨੂੰ 10 ਵਜੇ ਬਲੈਕ ਆਊਟ ਹੋਵੇਗਾ, ਲਾਈਟ ਬਿਲਕੁਲ ਬੰਦ ਕੀਤੀ ਜਾਵੇਗੀ, ਬਿਜਲੀ ਠੱਪ ਕਰ ਦਿੱਤੀ ਜਾਵੇਗੀ ਤੇ ਬਲੈਕ ਆਊਟ ਦੇ ਦੌਰਾਨ ਤੁਸੀਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਇਹ ਵੀ ਦੱਸਿਆ ਜਾਵੇਗਾ। ਤਾਂ ਇੱਕ ਤਰ੍ਹਾਂ ਦੀ ਇਹ ਮੌਕ ਡਰਿਲ ਨੂੰ ਕਹਿ ਸਕਦੇ ਹਾਂ ਕਿ ਜੰਗ ਦੀ ਰਿਹਰਸਲ ਹੈ। ਆਮ ਲੋਕਾਂ ਨੂੰ ਇੱਕ ਰਿਹਰਸਲ ਦਿੱਤੀ ਜਾਵੇਗੀ ਕਿ ਅਗਰ ਕਿਸੇ ਤਰ੍ਹਾਂ ਦੇ ਹਾਲਾਤ ਬਣਦੇ ਨੇ, ਲੜਾਈ ਲੱਗਦੀ ਹੈ, ਤਾਂ ਉਸ ਵਕਤ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਤਾਂ ਬਹੁਤ ਅਲਰਟ ਤੇ ਚੱਲ ਰਿਹਾ ਭਾਰਤ, ਬਹੁਤ ਜੋ ਕੁਝ ਇੰਟਰਨਲ ਤੌਰ ਤੇ ਵੀ ਜਿਹੜਾ ਹੈਗਾ ਅਲਰਟ ਕੀਤਾ ਗਿਆ, ਸੁਰੱਖਿਆ ਵਧਾਈ ਗਈ ਆ।